ਦੋਸਤੋ, ਜੇਕਰ ਤੁਸੀਂ ਵੀ ਜ਼ਿੰਦਗੀ ਦੇ ਦੁੱਖਾਂ ਵਿੱਚ ਘਿਰੇ ਹੋਏ ਹੋ, ਹਰ ਪਲ ਤੁਹਾਡੇ ਮਨ ਵਿੱਚ ਨਵੇਂ ਸਵਾਲ ਉੱਠਦੇ ਹਨ ਤੇ ਕੋਈ ਸਾਫ਼ ਰਸਤਾ ਨਜ਼ਰ ਨਹੀਂ ਆਉਂਦਾ, ਤਾਂ ਇਹ ਕਹਾਣੀ ਤੁਹਾਡੇ ਲਈ ਇੱਕ ਚਾਨਣ ਦੀ ਕਿਰਨ ਸਾਬਤ ਹੋ ਸਕਦੀ ਹੈ। ਕਈ ਵਾਰ ਅਸੀਂ ਆਪਣੇ ਆਪ ਨੂੰ ਦੁੱਖਾਂ ਦੇ ਸਮੁੰਦਰ ਵਿੱਚ ਡੁੱਬਿਆ ਹੋਇਆ ਮਹਿਸੂਸ ਕਰਦੇ ਹਾਂ, ਜਿੱਥੇ ਹਰ ਪਾਸੇ ਸਿਰਫ ਤਕਲੀਫ ਹੀ ਦਿਸਦੀ ਹੈ। ਅਜਿਹੇ ਸਮੇਂ ਵਿੱਚ ਮਨ ਸਵਾਲ ਕਰਦਾ, ਇਹ ਸਫ਼ਰ ਇੰਨਾ ਔਖਾ ਕਿਉਂ ਹੈ? ਕੀ ਇਹ ਦੁੱਖ ਹਮੇਸ਼ਾ ਲਈ ਹਨ? ਕੀ ਇਸ ਤੋਂ ਕਦੋਂ ਆਜ਼ਾਦੀ ਮਿਲੇਗੀ? ਇਸੇ ਤਰ੍ਹਾਂ ਦਾ ਇੱਕ ਸਵਾਲ ਸਦੀਆਂ ਪਹਿਲਾਂ ਇੱਕ ਵਿਅਕਤੀ ਨੇ ਮਹਾਤਮਾ ਬੁੱਧ ਨੂੰ ਕੀਤਾ ਸੀ। ਉਸ ਨੇ ਪੁੱਛਿਆ, ਤੁਹਾਡੇ ਚਿਹਰੇ ਤੇ ਇੱਕ ਸ਼ਾਂਤੀ ਕਿਵੇਂ ਹੈ, ਜਿਵੇਂ ਕੋਈ ਦੁੱਖ ਤੁਹਾਨੂੰ ਛੂਹ ਨਹੀਂ ਸਕਦਾ? ਗੌਤਮ ਬੁੱਧ ਨੇ ਮਿੱਠੀ ਮੁਸਕਰਾਹਟ ਦੇ ਨਾਲ ਕਿਹਾ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ, ਪਰ ਇਸ ਦਾ ਜਵਾਬ ਸਿੱਧੇ ਸ਼ਬਦਾਂ ਵਿੱਚ ਨਹੀਂ ਮਿਲੇਗਾ। ਪਹਿਲਾਂ ਇੱਕ ਕਹਾਣੀ ਸੁਣੋ, ਫਿਰ ਸਮਝ ਆਵੇਗਾ ਕਿ ਮਨ ਅਸਲ ਵਿੱਚ ਕਿਉਂ ਦੁਖੀ ਹੁੰਦਾ ਹੈ ਅਤੇ ਕਿਵੇਂ ਇਨਸਾਨ ਚਾਹੇ ਤਾਂ ਬੜੀ ਆਸਾਨੀ ਨਾਲ ਦੁੱਖਾਂ ਤੋਂ ਪਾਰ ਹੋ ਸਕਦਾ ਹੈ। ਮਹਾਤਮਾ ਬੁੱਧ ਵੱਲੋਂ ਸੁਣਾਈ ਗਈ ਇਹ ਕਹਾਣੀ ਵਪਾਰੀ ਅਤੇ ਘੋੜੇ ਦੀ ਸ਼ੁਰੂ ਕਰਦੇ ਹਾਂ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਅਮੀਰ ਵਪਾਰੀ ਦੂਰ ਦੇਸ਼ਾਂ ਵਿੱਚ ਸਮਾਨ ਖਰੀਦਣ ਤੇ ਵੇਚਣ ਜਾਂਦਾ ਸੀ। ਉਸ ਨੂੰ ਹਮੇਸ਼ਾ ਚੰਗੇ ਤੇ ਤਗੜੇ ਘੋੜਿਆਂ ਦੀ ਲੋੜ ਪੈਂਦੀ ਸੀ। ਇੱਕ ਵਾਰ ਉਹ ਇੱਕ ਸ਼ਹਿਰ ਦੇ ਬਾਜ਼ਾਰ ਵਿੱਚ ਪਹੁੰਚਿਆ, ਜਿੱਥੇ ਉਸ ਨੂੰ ਇੱਕ ਬਹੁਤ ਹੀ ਸੋਹਣਾ ਚਿੱਟਾ ਘੋੜਾ ਦਿਖਿਆ। ਬੜਾ ਤਾਕਤਵਰ, ਫੁਰਤੀਲਾ ਤੇ ਸ਼ਾਨਦਾਰ ਸੀ। ਵਪਾਰੀ ਨੇ ਤਿੰਨ ਗੁਣਾ ਕੀਮਤ ਦੇ ਕੇ ਉਹ ਘੋੜਾ ਖਰੀਦ ਲਿਆ ਤੇ ਬੜੀ ਖੁਸ਼ੀ ਨਾਲ ਘਰ ਲੈ ਆਇਆ। ਪਰ ਉਸ ਨੂੰ ਪਤਾ ਨਹੀਂ ਸੀ ਕਿ ਇਹ ਖੁਸ਼ੀ ਇੱਕ ਵੱਡੇ ਦੁੱਖ ਦੀ ਸ਼ੁਰੂਆਤ ਹੈ। ਘੋੜੇ ਦੀ ਸੇਵਾ ਲਈ ਉਸ ਨੇ ਇੱਕ ਤਜਰਬੇਕਾਰ ਨੌਕਰ ਰੱਖਿਆ। ਨੌਕਰ ਸੱਚਾ ਸੀ, ਪਰ ਕੁਝ ਲਾਪਰਵਾਹ ਵੀ। ਇੱਕ ਦਿਨ ਵਪਾਰੀ ਕਿਸੇ ਜ਼ਰੂਰੀ ਕੰਮ ਲਈ ਬਾਹਰ ਗਿਆ ਤੇ ਨੌਕਰ ਨੂੰ ਕਿਹਾ, ਮੈਂ ਕੱਲ੍ਹ ਤੱਕ ਵਾਪਸ ਆਵਾਂਗਾ, ਘੋੜੇ ਦਾ ਧਿਆਨ ਰੱਖੀਂ। ਪਰ ਨੌਕਰ ਘੋੜੇ ਨੂੰ ਢੰਗ ਨਾਲ ਚਾਰਾ ਨਹੀਂ ਦੇ ਸਕਿਆ। ਜਦੋਂ ਉਹ ਅਗਲੇ ਦਿਨ ਘੋੜੇ ਨੂੰ ਦਰਿਆ 'ਤੇ ਲੈ ਕੇ ਗਿਆ ਤਾਂ ਘੋੜਾ ਹਰਾ ਘਾਹ ਵੇਖ ਕੇ ਜੰਗਲ ਵੱਲ ਭੱਜ ਗਿਆ। ਨੌਕਰ ਬਹੁਤ ਕੋਸ਼ਿਸ਼ ਕਰਦਾ ਰਿਹਾ ਤੇ ਹਨੇਰਾ ਹੋਣ ਤੱਕ ਇੱਕ ਘੋੜਾ ਫੜ ਲਿਆ, ਪਰ ਘਰ ਆ ਕੇ ਵੇਖਿਆ ਕਿ ਉਹ ਘੋੜਾ ਉਹ ਨਹੀਂ ਸੀ। ਅਗਲੇ ਦਿਨ ਵਪਾਰੀ ਵਾਪਸ ਆਇਆ। ਜਿਵੇਂ ਹੀ ਉਸ ਨੇ ਘੋੜੇ ਨੂੰ ਦੇਖਿਆ, ਉਸ ਦਾ ਦਿਲ ਟੁੱਟ ਗਿਆ। ਉਸ ਨੇ ਨੌਕਰ ਨੂੰ ਡਾਂਟਿਆ ਤੇ ਸੋਚਿਆ ਇਸ ਨੂੰ ਕੱਢ ਦੇਵੇ, ਪਰ ਫਿਰ ਆਪਣੇ ਆਪ ਨੂੰ ਸੰਭਾਲਿਆ। ਇਹ ਬੰਦਾ ਕਈ ਸਾਲਾਂ ਤੋਂ ਮੇਰੇ ਨਾਲ ਹੈ, ਦਿਲ ਦਾ ਸਾਫ਼ ਹੈ, ਪਰ ਮਨ ਦਾ ਚੈਨ ਖਤਮ ਹੋ ਗਿਆ ਸੀ। ਸਾਰੀ ਰਾਤ ਵਪਾਰੀ ਨੂੰ ਇੱਕ ਹੀ ਗੱਲ ਸਤਾਉਂਦੀ ਰਹੀ, ਮੇਰਾ ਘੋੜਾ ਗਵਾਚ ਗਿਆ, ਲੋਕ ਕੀ ਕਹਿਣਗੇ, ਮੇਰੇ ਨਾਲ ਹੀ ਇਹ ਕਿਉਂ ਹੋਇਆ? ਦੂਜੇ ਦਿਨ ਜਦੋਂ ਉਸਨੇ ਨੌਕਰ ਨੂੰ ਖੁਸ਼ ਮਿਜਾਜ ਵੇਖਿਆ ਤਾਂ ਗੁੱਸੇ ਨਾਲ ਪੁੱਛਿਆ, ਤੈਨੂੰ ਘੋੜਾ ਗਵਾਚਣ ਦਾ ਦੁੱਖ ਨਹੀਂ? ਨੌਕਰ ਹੱਸ ਕੇ ਕਹਿੰਦਾ, ਸਾਹਿਬ, ਇੱਕ ਗਿਆ ਤੇ ਦੂਜਾ ਆ ਗਿਆ, ਇਸ ਵਿੱਚ ਕੀ ਦੁੱਖ? ਵਪਾਰੀ ਹੋਰ ਹੈਰਾਨ ਹੋ ਗਿਆ। ਉਸ ਨੂੰ ਯਕੀਨ ਨਹੀਂ ਆਇਆ ਕਿ ਇਹ ਬੰਦਾ ਬਿਲਕੁਲ ਚਿੰਤਾ ਰਹਿਤ ਕਿਵੇਂ ਹੋ ਸਕਦਾ ਹੈ। ਰਾਤ ਨੂੰ ਉਸਨੇ ਇਹ ਗੱਲ ਆਪਣੀ ਪਤਨੀ ਨੂੰ ਦੱਸੀ। ਪਤਨੀ ਨੇ ਮੁਸਕਰਾ ਕੇ ਕਿਹਾ, ਇੱਕ ਤਰੀਕਾ ਹੈ ਜਿਸ ਨਾਲ ਘੋੜਾ ਤਾਂ ਨਹੀਂ ਆਵੇਗਾ, ਪਰ ਮਨ ਦਾ ਬੋਝ ਜ਼ਰੂਰ ਹਲਕਾ ਹੋ ਜਾਵੇਗਾ। ਅਗਲੇ ਦਿਨ ਪਤਨੀ ਨੇ ਯੋਜਨਾ ਬਣਾਈ। ਵਪਾਰੀ ਜ਼ੋਰ-ਜ਼ੋਰ ਨਾਲ ਕਹਿਣ ਲੱਗਾ, ਅਫਸੋਸ, ਜੇ ਘੋੜਾ ਨਾ ਗਿਆ ਹੁੰਦਾ, ਮੈਂ ਇੱਕ ਸਾਲ ਬਾਅਦ ਇਹ ਘੋੜਾ ਆਪਣੇ ਨੌਕਰ ਨੂੰ ਇਨਾਮ ਦੇਣ ਵਾਲਾ ਸੀ। ਨੌਕਰ ਨੇ ਇਹ ਸੁਣ ਲਿਆ। ਰਾਤ ਭਰ ਉਹ ਸੌਂ ਨਹੀਂ ਸਕਿਆ। ਸਵੇਰੇ ਉਸ ਦੀ ਅੱਖ ਵਿੱਚ ਪਛਤਾਵਾ ਸੀ। ਉਸ ਨੇ ਕਿਹਾ, ਮਾਲਕ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਸਮਝ ਆਈ ਹੈ ਕਿ ਮੈਂ ਆਪਣੀ ਖੁਸ਼ੀ ਆਪ ਗਵਾ ਲਈ। ਬੁੱਧ ਨੇ ਸਮਝਾਇਆ, ਵਪਾਰੀ ਦਾ ਦੁੱਖ ਘੋੜਾ ਗਵਾਚਣ ਕਾਰਨ ਨਹੀਂ ਸੀ, ਮੇਰਾ ਘੋੜਾ ਗਵਾਚਣ ਕਾਰਨ ਸੀ। ਜਦੋਂ ਮਨ ਵਿੱਚ ਮੇਰਾ ਆਉਂਦਾ ਹੈ, ਤਦੋਂ ਇਨਸਾਨ ਬੱਝ ਜਾਂਦਾ ਹੈ। ਇਹੀ ਬੱਝਣ ਨੂੰ ਲਗਾਵ ਕਹਿੰਦੇ ਹਨ ਅਤੇ ਇਹੀ ਸਾਰੇ ਦੁੱਖਾਂ ਦੀ ਜੜ੍ਹ ਹੈ। ਲਗਾਵ ਤਿੰਨ ਤਰ੍ਹਾਂ ਦਾ ਹੁੰਦਾ ਹੈ। ਨੰਬਰ ਇੱਕ, ਚੀਜ਼ਾਂ ਨਾਲ, ਜਿਸ ਨਾਲ ਡਰ, ਲਾਲਚ ਤੇ ਸਵਾਰਥ ਪੈਦਾ ਹੁੰਦਾ ਹੈ। ਨੰਬਰ ਦੋ, ਲੋਕਾਂ ਨਾਲ, ਜਿਸ ਨਾਲ ਜਲਨ, ਅਸੁਰੱਖਿਆ ਦੀ ਭਾਵਨਾ ਆਉਂਦੀ ਹੈ। ਨੰਬਰ ਤਿੰਨ, ਵਿਚਾਰਾਂ ਨਾਲ, ਜੋ ਇਨਸਾਨ ਨੂੰ ਅੜੀਅਲ, ਗੁੱਸੇਲਾ ਤੇ ਨਫ਼ਰਤ ਭਰਿਆ ਬਣਾ ਦਿੰਦੇ ਹਨ। ਬੁੱਧ ਕਹਿੰਦੇ ਨੇ, ਜਿੰਨਾ ਤੁਸੀਂ ਅਤੀਤ ਨੂੰ ਫੜਦੇ ਹੋ, ਓਨਾ ਹੀ ਅਤੀਤ ਤੁਹਾਨੂੰ ਕਾਬੂ ਕਰਦਾ ਹੈ। ਜਦੋਂ ਅਸੀਂ ਮੇਰਾ ਛੱਡ ਦਿੰਦੇ ਹਾਂ, ਤਾਂ ਫਿਰ ਅਸੀਂ ਆਜ਼ਾਦੀ ਦਾ ਅਨੁਭਵ ਕਰਦੇ ਹਾਂ। ਸਵਾਮੀ ਵਿਵੇਕਾਨੰਦ ਕਹਿੰਦੇ ਨੇ, ਅਸਲੀ ਤਾਕਤ ਛੱਡਣ ਵਿੱਚ ਹੈ। ਜਿਸ ਪਲ ਤੁਸੀਂ ਕਿਸੇ ਚੀਜ਼ ਤੋਂ ਅਲੱਗ ਹੋਣਾ ਸਿੱਖ ਲੈਂਦੇ ਹੋ, ਉਸ ਪਲ ਤੋਂ ਤੁਸੀਂ ਸ਼ਕਤੀਸ਼ਾਲੀ ਹੋ ਜਾਂਦੇ ਹੋ। ਜੀਵਨ ਦੇ ਦੁੱਖ ਕਦੇ ਬਾਹਰ ਨਹੀਂ ਹੁੰਦੇ, ਉਹ ਸਾਡੇ ਲਗਾਵ ਵਿੱਚ ਛੁਪੇ ਹੁੰਦੇ ਹਨ। ਜਦੋਂ ਅਸੀਂ ਮੇਰਾ ਤੇ ਤੇਰਾ ਦਾ ਭਰਮ ਛੱਡ ਦਿੰਦੇ ਹਾਂ, ਤਦੋਂ ਮਨ ਦਾ ਚੈਨ ਵਾਪਸ ਆ ਜਾਂਦਾ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੁੱਖ ਮਨ ਦਾ ਇੱਕ ਭਰਮ ਹੈ ਅਤੇ ਆਜ਼ਾਦੀ ਉਸੇ ਪਲ ਆਉਂਦੀ ਹੈ ਜਦੋਂ ਅਸੀਂ ਇਸ ਭਰਮ ਤੋਂ ਬਾਹਰ ਨਿਕਲ ਆਉਂਦੇ ਹਾਂ। ਸੋ ਦੋਸਤੋ, ਮੈਂ ਆਸ ਕਰਦਾ ਹਾਂ ਕਿ ਤੁਹਾਨੂੰ ਇਸ ਕਹਾਣੀ ਤੋਂ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਆਤਮਿਕ ਅਤੇ ਜੀਵਨ ਬਦਲਣ ਵਾਲੀਆਂ ਕਹਾਣੀਆਂ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Rooh ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।